ਹਿੰਦੂ ਅੰਨਾ ਤੁਰਕੂ ਕਾਣਾ, ਦੋਹਾਂ ਤੇ ਗਿਆਨੀ ਸਿਆਣਾ। ਇਸ ਸ਼ਬਦ ਦੇ ਵਿੱਚ ਭਗਤ ਨਾਮਦੇਵ ਜੀ ਹਿੰਦੂਆਂ ਨੂੰ ਤੇ ਇਸਲਾਮ ਨੂੰ ਸੰਬੋਧਨ ਕਰਕੇ ਕਹਿੰਦੇ ਸਨ ਕਿ ਹਿੰਦੂਆਂ ਨੂੰ ਇੰਨੀ ਅਕਲ ਨਹੀਂ ਕਿ ਪੱਥਰਾਂ ਦੇ ਵਿੱਚੋਂ ਕਦੇ ਰੱਬ ਪ੍ਰਾਪਤ ਨਹੀਂ ਹੁੰਦਾ, ਪੱਥਰ ਕਦੇ ਬੋਲਦੇ ਨਹੀਂ ਹੁੰਦੇ, ਪੱਥਰ ਸਾਡੀ ਨਹੀਂ ਸੁਣ ਸਕਦੇ, ਕਿਉਂਕਿ ਇੰਨੀ ਗੱਲ ਇਹ ਨਹੀਂ ਸਮਝਦੇ, ਕਿਉਂਕਿ ਇਹ ਪੱਥਰ ਪੂਜਾ ਕਰਨ ਤੋਂ, ਮੂਰਤੀ ਪੂਜਾ ਕਰਨ ਤੋਂ ਨਹੀਂ ਹਟਦੇ। ਤੁਰਕੂ ਕਾਣਾ, ਉਸ ਨੂੰ ਪਤਾ ਹੈ ਕਿ ਅਕਾਲ ਪੁਰਖ ਪਰਮਾਤਮਾ ਹੈ, ਉਹ ਖੁਦਾ ਹੈ, ਉਹ ਗੋਡ ਹੈ, ਪਰ ਉਹ ਕਹਿੰਦੇ ਲੱਭਦਾ ਮਸੀਤਾਂ ਦੇ ਵਿੱਚ ਫਿਰਦਾ ਹੈ। ਉਸ ਨੂੰ ਇਹ ਗਿਆਨ ਨਹੀਂ ਕਿ ਉਹ ਅਕਾਲ ਪੁਰਖ ਪਰਮਾਤਮਾ, ਉਹ ਪਾਕ ਅੱਲਾ ਸਾਰੇ ਸੰਸਾਰ ਦੇ ਵਿੱਚ ਹੈ। ਹਿੰਦੂ ਅੰਨਾ ਤੁਰਕੂ ਕਾਣਾ, ਦੋਹਾਂ ਤੇ ਗਿਆਨੀ ਸਿਆਣਾ। ਪਰ ਇਹ ਜਿਹੜਾ ਸ਼ਬਦ ਹੈ ਭਗਤ ਨਾਮਦੇਵ ਜੀਆਂ ਦਾ, ਇਹ ਸ਼ਬਦ ਅੱਜ ਕੱਲ੍ਹ ਦੇ ਸਿੱਖਾਂ ਉੱਤੇ ਵੀ ਲਾਗੂ ਹੋ ਰਿਹਾ ਹੈ। ਸਿੱਖਾਂ ਉੱਤੇ ਲਾਗੂ ਕਿਵੇਂ ਹੋ ਰਿਹਾ ਹੈ? ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਜਿਹੜੇ ਇਸ ਸੰਸਾਰ ਦੇ ਮਾਲਿਕ ਹੈ, ਜਿਹੜੇ ਪੰਜ ਤਖਤਾਂ ਦੇ ਮਾਲਕ ਨੇ, ਤਖਤ ਉੱਤੇ ਬਿਰਾਜਮਾਨ ਨੇ, ਜਿਹੜੇ ਇਸ ਯੁੱਗ ਦੇ ਮਾਲਿਕ ਨੇ ਉਹ ਗੁਰੂ ਨਾਨਕ ਸਾਹਿਬ ਨੇ। ਉਹਨਾਂ ਦੀ ਗੱਦੀ ਉੱਤੇ ਬਿਰਾਜਮਾਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਨੇ, ਪਰ ਉਹ ਫੇਰ ਵੀ ਕਬਰਾਂ ਨੂੰ ਪੂਜਦੇ ਫਿਰਦੇ ਨੇ, ਮੂਰਤੀਆਂ ਦੇ ਅੱਗੇ ਨੱਕ ਰਗੜਦੇ ਫਿਰਦੇ ਨੇ, ਜਿੱਥੋਂ ਕੁਝ ਪ੍ਰਾਪਤ ਨਹੀਂ ਹੋਣਾ। ਕਿਉਂਕਿ ਗੁਰੂ ਸਾਹਿਬ ਫਰਮਾਨ ਕਰਦੇ ਨੇ, ਜੇ ਮਿਰਤਕ ਕੋ ਚੰਦਨ ਚੜਾਵੈ ਤਾਂ ਮਿਰਤਕ ਤੇ ਕਿਆ ਫਲ ਪਾਵੈ। ਕਹਿੰਦੇ ਜੇ ਮਰੇ ਹੋਏ ਬੰਦੇ ਉੱਤੇ ਚੰਦਨ ਚੜਾ ਦਿੱਤਾ ਜਾਵੇ ਤਾਂ ਮਿਰਤਕ ਤੋਂ ਕਿਆ ਫਲ ਪਾ ਲੂੰਗੇ। ਕਹਿੰਦੇ ਜੇ ਮਿਰਤਕ ਕੋ ਬਿਸ਼ਟਾ ਮਾਹੇ ਰੁਲਾਈ ਤਾਂ ਮਿਰਤਕ ਕਾ ਕਿਆ ਘਟ ਜਾਈ। ਬਿਸ਼ਟਾ ਕਹਿੰਦੇ ਨੇ ਗੰਦਗੀ ਨੂੰ। ਜੇ ਕਹਿੰਦੇ ਮਰੇ ਹੋਏ ਬੰਦੇ ਨੂੰ ਗੰਦਗੀ ਦੇ ਵਿੱਚ ਸੁੱਟ ਦਿੱਤਾ ਜਾਵੇ, ਉਸ ਨੂੰ ਲਵੇੜ ਦਿੱਤਾ ਜਾਵੇ, ਤਾਂ ਮਿਰਤਕ ਕਾ ਕਿਆ ਘਟ ਜਾਈ। ਤਾਂ ਕਹਿੰਦੇ ਉਸ ਸਰੀਰ ਦਾ, ਉਸ ਬੋਡੀ ਦਾ ਕਿਆ ਘਟ ਜਾਊਗਾ। ਪਰ ਇਹਨਾਂ ਨੂੰ ਪਤਾ ਤਾਂ ਹੈ ਕਿ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਤੋਂ ਬਿਨਾਂ ਕੋਈ ਵੱਡਾ ਗੁਰੂ ਨਹੀਂ ਹੈ। ਜਿਵੇਂ ਦਸ਼ਮੇਸ਼ ਪਿਤਾ ਫਰਮਾਨ ਕਰਦੇ ਨੇ, ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੈ ਸੋ ਪਾਵੇ। ਕਹਿੰਦੇ ਜੋ ਕੁਝ ਇਸ ਇਸ ਬ੍ਰਹਮੰਡ ਦੇ ਵਿੱਚ ਨੇ, ਉਹੀ ਕੁਝ ਸਾਡੇ ਸਰੀਰ ਦੇ ਵਿੱਚ ਹੈ। ਕਿਉਂਕਿ ਦੱਸਣ ਵਾਲੇ ਕੌਣ ਨੇ? ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਜੋ ਕੁਝ ਤੂੰ ਇਸ ਬ੍ਰਹਮੰਡ ਦੇ ਵਿੱਚ ਵੇਖ ਰਿਹਾ ਹੈ, ਉਹ ਕੁਝ ਸਾਡੇ ਸਰੀਰ ਵਿੱਚ ਵੀ ਹੈ।
ਜੋ ਖੋਜੈ ਸੋ ਪਾਵੇ, ਜਿਹੜਾ ਉਸ ਪਰਮਾਤਮਾ ਦੀ ਖੋਜ ਕਰੇਗਾ ਉਸ ਨੂੰ ਪ੍ਰਾਪਤ ਹੋ ਜਾਏਗਾ। ਪਰ ਅਜਿਹਾ ਨਹੀਂ ਹੋ ਰਿਹਾ ਕਿਉਂਕਿ ਅਸੀਂ ਕਬਰਾਂ ਦੀ ਪੂਜਾ ਕਰਦੇ ਹਾਂ। ਇੱਕ ਅੱਜ ਕੱਲ੍ਹ ਨਵਾਂ ਟ੍ਰੈਂਡ ਚੱਲਿਆ ਹੋਇਆ ਹੈ, ਹਰ ਇੱਕ ਕੋਈ ਆਪਣੇ ਆਪ ਨੂੰ ਮੈਂ ਸਾਈਂ, ਮੈਂ ਸਾਈਂ। ਸਾਈਂ ਦਾ ਮਤਲਬ ਕਿ ਬੀਬੀਆਂ ਬੜੀਆਂ ਕਰਦੀਆਂ ਫਿਰਦੀਆਂ ਨੇ, ਉਹ ਸਾਡਾ ਸਾਈਂ ਫਲਾਣਾ, ਉਹ ਸਾਡਾ ਸਾਈਂ ਫਲਾਣਾ। ਜਿਹੜਾ ਸਾਈਂ ਦਾ ਅੱਖਰੀ ਅਰਥ ਹੈ ਉਹ ਹੈਗਾ ਮਾਲਕ, ਉਹ ਹੈਗਾ ਪਤੀ। ਆਪਣੇ ਪਤੀ ਨੂੰ ਛੱਡ ਕੇ ਕਿਸੇ ਦੂਸਰੇ ਨੂੰ ਆਪਣਾ ਪਤੀ ਸਮਝਣਾ, ਇਹ ਕਿਸੇ ਵਿਆਹੀ ਹੋਈ ਇਹ ਸੁਹਾਗਣ ਦਾ ਕਰਮ ਨਹੀਂ ਹੈ। ਕਿਉਂਕਿ ਜੋ ਬੀਬੀ ਆਪਣੇ ਖਸਮ ਨੂੰ ਛੱਡ ਕੇ ਉਸ ਦੇ ਜਿਉਂਦੇ ਜੀ ਦੂਸਰਾ ਖਸਮ ਕਰੇ, ਸਾਈਂ ਦਾ ਅੱਖਰੀ ਅਰਥ ਹੈ ਖਸਮ, ਮਾਲਕ, ਤੇ ਦੂਸਰੇ ਦੇ ਆਦਮੀ ਨੂੰ ਆਪਣਾ ਖਸਮ ਦੱਸਣਾ, ਇਹ ਉਸ ਦੀ ਸ਼ਰ੍ਹਾ ਦੇ ਵਿੱਚ ਨਹੀਂ ਆਉਂਦਾ, ਇਹ ਉਸ ਦੀ ਜ਼ੁਬਾਨ ਦੇ ਵਿੱਚ ਨਹੀਂ ਹੋਣਾ ਚਾਹੀਦਾ। ਕਿਉਂਕਿ ਘਰ ਦੇ ਵਿੱਚ ਸਾਡੇ ਬਜ਼ੁਰਗ, ਅਸੀਂ ਉਹਨਾਂ ਨੂੰ ਰੋਟੀ ਪਾਣੀ ਨਹੀਂ ਦਿੰਦੇ, ਲੱਤਾਂ ਮਾਰਦੇ ਨੇ, ਤੇ ਕਬਰਾਂ ਉੱਤੇ ਜਾ ਕੇ ਅਸੀਂ ਉੱਥੇ ਬਾਰ-ਬਾਰ ਮੱਥੇ ਰਗੜਦੇ ਹਾਂ, ਸਾਨੂੰ ਸੁੱਖ ਸ਼ਾਂਤੀ ਮਿਲ ਜੇ, ਸਾਨੂੰ ਆਹ ਹੋ ਜੇ, ਸਾਨੂੰ ਆਹ ਹੋ ਜੇ। ਪਰ ਜਿਹੜੀ ਸੁੱਖ ਸ਼ਾਂਤੀ, ਜਿਹੜਾ ਮਨ ਨੂੰ ਸਕੂਨ ਮਿਲਣਾ ਮਿਲਣਾ ਹੈ, ਉਹ ਆਪਣੇ ਪਰਿਵਾਰ ਦੇ ਬਜ਼ੁਰਗਾਂ ਦਾ ਸਤਿਕਾਰ ਕਰਕੇ, ਉਹਨਾਂ ਦੀ ਸੇਵਾ ਕਰਕੇ, ਉਹਨਾਂ ਨੂੰ ਸਮੇਂ ਸਿਰ ਰੋਟੀ ਪਾਣੀ ਦੇ ਕੇ ਮਿਲਣਾ ਹੈ। ਕਿਉਂਕਿ ਜੋ ਸਾਡੇ ਘਰ ਦੇ ਵਿੱਚ ਕਲੇਸ਼ ਹੈ ਉਹ ਬਜ਼ੁਰਗਾਂ ਨੂੰ ਨਾ ਪੁੱਛਣ ਦੇ ਕਰਕੇ ਹੀ ਹੈ। ਇਸ ਦੇ ਲਈ ਸਤਿਗੁਰੂ ਫੁਰਮਾਨ ਕਰਦੇ ਨੇ, ਹਿੰਦੂ ਅੰਨਾ ਤੁਰਕੂ ਕਾਣਾ ਦੋਹਾਂ ਤੇ ਗਿਆਨੀ ਸਿਆਣਾ। ਕਹਿੰਦੇ ਜਿਹੜੇ ਅੱਜ ਦੇ ਸਿੱਖ ਨੇ ਨਾ, ਉਹ ਵੀ ਅੰਨੇ ਹੋ ਚੁੱਕੇ ਨੇ। ਉਹਨਾਂ ਨੂੰ ਪਤਾ ਤਾਂ ਹੈ ਕਿ ਇਸ ਸੰਸਾਰ ਦਾ ਜਿਹੜਾ ਮਾਲਿਕ ਹੈ ਉਹ ਗੁਰੂ ਗ੍ਰੰਥ ਸਾਹਿਬ ਨੇ, ਜੋ ਸਾਡਾ ਮਾਰਗਦਰਸ਼ਨ ਨੇ ਉਹ ਗੁਰੂ ਨਾਨਕ ਸਾਹਿਬ ਨੇ, ਪਰ ਫਿਰ ਕਬਰਾਂ ਉੱਤੇ ਜਾ ਕੇ ਮੰਦਰਾਂ ਦੇ ਵਿੱਚ ਮੱਥੇ ਰਗੜ ਕੇ ਕੀ ਪ੍ਰਾਪਤ ਕਰਨਾ ਚਾਹੁੰਦਾ ਹੈ? ਉਸ ਨੂੰ ਕੁਝ ਵੀ ਪ੍ਰਾਪਤ ਨਹੀਂ ਹੋਣਾ। ਕਿਉਂਕਿ ਜਿਹੜੇ ਬੰਧਨਾਂ ਦੇ ਵਿੱਚੋਂ ਸਾਨੂੰ ਗੁਰੂ ਨਾਨਕ ਸਾਹਿਬ ਕੱਢਣਾ ਚਾਹੁੰਦੇ ਸੀ, ਅਸੀਂ ਉਹਨਾਂ ਦੇ ਵਿੱਚ ਹੀ ਫਸਦੇ ਜਾ ਰਹੇ ਹਾਂ। ਕਿਉਂਕਿ ਅਸੀਂ ਮੂਰਤੀ ਪੂਜਾ ਕਰਦੇ ਹਾਂ, ਘਰ ਘਰ ਦੇ ਵਿੱਚ ਤਸਵੀਰਾਂ ਲੱਗੀਆਂ ਹੋਈਆਂ, ਅਸੀਂ ਤਸਵੀਰਾਂ ਦੇ ਅੱਗੇ ਮੱਥਾ ਟੇਕਦੇ ਹਾਂ, ਨੱਕ ਰਗੜਦੇ ਹਾਂ, ਪਰ ਸਾਨੂੰ ਗੁਰੂ ਸਾਹਿਬ ਨੇ ਸ਼ਬਦ ਦੇ ਲੜ ਲਾਇਆ ਹੈ। ਸਾਨੂੰ ਉਸ ਅਕਾਲ ਪੁਰਖ ਪਰਮਾਤਮਾ ਦੇ ਨਾਮ ਦਾ ਸਿਮਰਨ ਕਰਨਾ ਚਾਹੀਦਾ ਹੈ, ਕਿਉਂਕਿ ਕਦੇ ਪੱਥਰਾਂ ਦੇ ਵਿੱਚੋਂ ਰੱਬ ਨਹੀਂ ਮਿਲਦਾ ਹੁੰਦਾ। ਇਸ ਦੇ ਲਈ ਸਾਨੂੰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਨੂੰ ਜਿੰਨਾ ਜਲਦੀ ਹੋ ਸਕੇ ਸਮਝ ਲੈਣਾ ਚਾਹੀਦਾ ਕਿ ਉਹ ਸਾਡੇ ਗੁਰੂ ਨੇ, ਉਹ ਸਾਡੇ ਮਾਰਗਦਰਸ਼ਨ ਨੇ।
ਇਸ ਘਟਨਾ ਦੇ ਨਾਲ ਜੁੜੀ ਹੋਈ ਇੱਕ ਛੋਟੀ ਜਿਹੀ ਕਹਾਣੀ ਮੈਂ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ, ਜੋ ਤੁਸੀਂ ਸੁਣੀ ਵੀ ਹੋਣੀ, ਬਹੁਤ ਹੀ ਜ਼ਿਆਦਾ ਸੁਣੀ ਹੋਈ ਹੈ। ਜਦੋਂ ਗੁਰੂ ਨਾਨਕ ਸਾਹਿਬ ਮੱਕਾ ਮਦੀਨਾ ਗਏ ਸੀ, ਤਾਂ ਉੱਥੇ ਉਹਨਾਂ ਨੇ ਜਦੋਂ ਕਾਬਾ ਵੱਲ ਦੀ ਪੈਰ ਕਰਕੇ ਸੌਂ ਗਏ, ਪੈਰ ਕਰਕੇ ਪੈ ਗਏ, ਤਾਂ ਉੱਥੇ ਇੱਕ ਜਿਹੜਾ ਸੇਵਾ ਕਰਨ ਵਾਲਾ ਸੀ, ਜਿਹੜਾ ਕਾਬਾ ਦੀ ਸਾਫ਼ ਸਫਾਈ ਕਰਨ ਵਾਲਾ ਸੀ, ਤਾਂ ਉਸਨੇ ਗੁਰੂ ਨਾਨਕ ਸਾਹਿਬ ਦੇ ਕੋਲ ਜਾ ਕੇ ਕਿਹਾ, ਕਹਿੰਦੇ ਤੂੰ ਕਾਫਰ ਹੈ ਜੋ ਅੱਲਾਹ ਪਾਕ ਦੇ ਮੰਦਰ ਵੱਲ, ਘਰ ਦੇ ਵੱਲ ਤੂੰ ਪੈਰ ਕਰਕੇ ਸੋਇਆ ਪਿਆ ਹੈ, ਤੂੰ ਲੇਟਿਆ ਹੋਇਆ ਹੈ। ਤਾਂ ਗੁਰੂ ਨਾਨਕ ਸਾਹਿਬ ਨੇ ਕਿਹਾ ਕਿ ਜਿਸ ਪਾਸੇ ਅੱਲਾਹ ਪਾਕ ਨਹੀਂ ਹੈ, ਜਿਸ ਪਾਸੇ ਅੱਲਾਹ ਪਾਕ ਨਹੀਂ ਹੈ, ਜਿਸ ਪਾਸੇ ਤੈਨੂੰ ਲੱਗਦਾ ਹੈ ਕਿ ਅੱਲਾਹ ਪਾਕ ਨਹੀਂ ਰਹਿੰਦਾ, ਸਾਡੇ ਪੈਰਾਂ ਨੂੰ ਉਧਰ ਘੁਮਾ ਦੇ। ਕਿਉਂਕਿ ਇੱਥੇ ਗੁਰੂ ਨਾਨਕ ਸਾਹਿਬ ਨੇ ਬਹੁਤ ਹੀ ਡੂੰਘੀ ਗਹਿਰਾਈ ਵਾਲੀ ਗੱਲ ਕੀਤੀ ਹੈ ਕਿ ਸਾਡੇ ਪੈਰ ਫੜ ਕੇ ਘੁਮਾ ਦੇ। ਇੱਥੇ ਅਸੀਂ ਇੱਕ ਗੱਲ ਹੋਰ ਕਹਿਣੀ ਚਾਹਾਂਗੇ, ਕਿਉਂਕਿ ਜਿਸ ਗੁਰੂ ਨਾਨਕ ਦੇ ਬਚਨਾਂ ਦੇ ਵਿੱਚ ਇੰਨੀ ਤਾਕਤ ਸੀ ਕਿ ਇੱਕ ਵਾਰੀ ਕਿਸੇ ਨੂੰ ਉਸ ਅਕਾਲ ਪੁਰਖ ਪਰਮਾਤਮਾ ਦੇ ਨਾਮ ਨੂੰ ਉਹ ਉਹਨਾਂ ਦੇ ਕੰਨਾਂ ਦੇ ਵਿੱਚ ਪਾ ਦਿੱਤਾ, ਚਾਹੇ ਕੋਈ ਜਿੱਡਾ ਮਰਜ਼ੀ ਚੋਰ ਸੀ, ਠੱਗ ਸੀ, ਬੇਈਮਾਨ ਸੀ, ਪਰਮਾਤਮਾ ਦੇ ਨਾਲੋਂ ਟੁੱਟਿਆ ਹੋਇਆ ਸੀ, ਉਸ ਦੇ ਕੰਨਾਂ ਦੇ ਵਿੱਚ ਇੱਕ ਸ਼ਬਦ ਪਾ ਕੇ ਉਸ ਨੂੰ ਅਕਾਲ ਪੁਰਖ ਪਰਮਾਤਮਾ ਦੇ ਨਾਲ ਜੋੜ ਦਿੱਤਾ। ਅਗਰ ਕੋਈ ਉਸ ਸ਼ਖਸ ਦੇ, ਉਸ ਗੁਰੂ ਨਾਨਕ ਦੇ ਪੈਰਾਂ ਨੂੰ ਫੜ ਲਵੇ ਤਾਂ ਉਸ ਦੇ ਨਾਲ ਕੀ ਹੋਏਗਾ? ਕਿਉਂਕਿ ਆਪ ਨਰੈਣ ਕਲਾਧਾਰ ਜਗ ਮੈਂ ਪਰਵਰਿਓ, ਅਕਾਲ ਪੁਰਖ ਪਰਮਾਤਮਾ ਆਪ ਇਸ ਸੰਸਾਰ ਦੇ ਵਿੱਚ ਗੁਰੂ ਨਾਨਕ ਦਾ ਰੂਪ ਲੈ ਕੇ ਆਏ ਸੀ, ਜਿਸ ਦੇ ਬਚਨਾਂ ਦੇ ਵਿੱਚ ਇੰਨੀ ਤਾਕਤ ਸੀ ਕਿ ਵੱਡੇ ਤੋਂ ਵੱਡਾ ਪਾਪੀ, ਵੱਡੇ ਤੋਂ ਵੱਡਾ ਚੋਰ, ਵੱਡੇ ਤੋਂ ਵੱਡਾ ਨਾਸਤਿਕ ਇੱਕ ਪਲ ਦੇ ਵਿੱਚ, ਇੱਕ ਛਿੰਦ ਦੇ ਵਿੱਚ ਉਹਨਾਂ ਦੁਆਰਾ ਉਚਾਰਨ ਕੀਤੀ ਹੋਈ ਬਾਣੀ ਨੂੰ ਸੁਣਨ ਲੱਗ ਪੈਂਦਾ ਸੀ। ਤੇ ਅੱਜ ਅਸੀਂ ਕੀ ਕਰਦੇ ਆ? ਅਸੀਂ ਗੁਰੂ ਨਾਨਕ ਨੂੰ ਛੱਡ ਕੇ ਕਦੇ ਕਿਸੇ ਕੋਈ ਕਿਸੇ ਨੂੰ ਸਾਈਂ ਬਣਾਈ ਬੈਠੇ ਆ, ਕਦੇ ਕਿਸੇ ਨੂੰ ਅਸੀਂ ਪੂਜਾ ਕਰਦੇ ਆ, ਕਦੇ ਕਿਸੇ ਨੂੰ। ਅਸੀਂ ਉਸ ਗੁਰੂ ਨਾਨਕ ਨੂੰ ਛੱਡ ਦਿੱਤਾ ਜਿਸ ਦੇ ਮੁਖ ਚੋਂ ਨਿਕਲਿਆ ਹੋਇਆ ਇੱਕ ਇੱਕ ਲਫ਼ਜ਼, ਜਿਸ ਦਾ ਇਸ ਸੰਸਾਰ ਦੇ ਵਿੱਚ ਮੁੱਲ ਨਹੀਂ ਪੈ ਸਕਦਾ। ਇਸ ਸੰਸਾਰ ਦੀ ਕੋਈ ਵੀ ਵਸਤੂ ਉਹਨਾਂ ਦੇ ਬਚਨਾਂ ਦੇ ਬਰਾਬਰ ਨਹੀਂ। ਉਹਨਾਂ ਨੇ ਭਾਈ ਸਾਹਿਬ ਭਾਈ ਜੀਵਨ ਨੂੰ ਕਿਹਾ, ਕਹਿੰਦੇ ਜਿਸ ਪਾਸੇ ਅੱਲਾਹ ਪਾਕ ਨਹੀਂ ਰਹਿੰਦਾ, ਜਿਸ ਪਾਸੇ ਅੱਲਾਹ ਪਾਕ ਦਾ ਘਰ ਨਹੀਂ ਹੈ, ਸਾਡੇ ਜਿਹੜੇ ਪੈਰ ਫੜ ਕੇ ਉਧਰ ਘੁਮਾ ਦੇ। ਹੁਣ ਸਾਨੂੰ ਇਹ ਸੋਚਣਾ ਚਾਹੀਦਾ ਹੈ ਕਿ ਜਿਸ ਗੁਰੂ ਨਾਨਕ ਦੇ ਬਚਨਾਂ ਦੇ ਵਿੱਚ ਇੰਨੀ ਤਾਕਤ ਸੀ ਕਿ ਵੱਡੇ ਤੋਂ ਵੱਡਾ ਜ਼ਾਲਮ ਬੰਦਾ ਵੀ ਮਿੰਟਾਂ ਦੇ ਵਿੱਚ ਪਿਘਲ ਗਿਆ। ਜਦੋਂ ਉਸ ਦੇ ਪੈਰਾਂ ਨੂੰ ਫੜਿਆ ਜਾਵੇ, ਉਸ ਦੇ ਪੈਰੀਂ ਹੱਥ ਲਗਾਇਆ ਜਾਵੇ, ਤਾਂ ਉਸ ਦੇ ਨਾਲ ਉਸ ਦੀ ਪੂਰੀ ਦੀ ਪੂਰੀ ਕਾਇਨਾਤ ਹੀ ਪਲਟ ਜਾਏਗੀ। ਇੱਥੇ ਸਾਨੂੰ ਇਸ ਗੱਲ ਨੂੰ ਸਮਝਣਾ ਚਾਹੀਦਾ ਹੈ ਕਿ ਗੁਰੂ ਨਾਨਕ ਸਾਹਿਬ ਨੇ ਕੀ ਕਿਹਾ। ਗੁਰੂ ਨਾਨਕ ਸਾਹਿਬ ਦੇ ਚਰਨਾਂ ਨੂੰ ਤਾਂ ਭਾਈ ਜੀਵਨ ਨੇ ਫੜਿਆ ਸੀ, ਪਰ ਜਿੱਥੇ ਜੋ ਵੀ ਇਹ ਦ੍ਰਿਸ਼ ਦੇਖ ਰਹੇ ਸੀ, ਜਦੋਂ ਭਾਈ ਜੀਵਨ ਨੇ ਗੁਰੂ ਨਾਨਕ ਸਾਹਿਬ ਦੇ ਚਰਨਾਂ ਨੂੰ ਫੜਿਆ, ਹੱਥ ਪਾਇਆ, ਤਾਂ ਉਸ ਨੂੰ ਪੂਰੀ ਦੀ ਪੂਰੀ ਕਾਇਨਾਤ ਹਿੱਲਦੀ ਨਜ਼ਰ ਆਈ, ਕਿਉਂਕਿ ਉਹ ਜਿੱਧਰ ਵੀ ਗੁਰੂ ਨਾਨਕ ਸਾਹਿਬ ਦੇ ਚਰਨਾਂ ਨੂੰ ਘੁਮਾਉਂਦੇ ਸੀ, ਉਸ ਉਹਨਾਂ ਨੂੰ ਇਹ ਪ੍ਰਤੀਤ ਹੁੰਦਾ ਸੀ ਕਿ ਮੱਕਾ ਉਹਨਾਂ ਦੇ ਉੱਧਰ ਹੀ ਘੁੰਮਦਾ। ਕਿਉਂਕਿ ਗੁਰੂ ਨਾਨਕ ਸਾਹਿਬ ਤਾਂ ਸਾਨੂੰ ਇਹ ਦੱਸਣਾ ਚਾਹੁੰਦੇ ਸੀ ਕਿ ਉਹ ਅਕਾਲ ਪੁਰਖ ਪਰਮਾਤਮਾ ਤਾਂ ਇਸ ਸੰਸਾਰ ਦੀ ਹਰ ਇੱਕ ਸ਼ੈ ਦੇ ਵਿੱਚ ਮੌਜੂਦ ਹੈ, ਪਰ ਕਹਿੰਦੇ ਤੈਨੂੰ ਜ਼ਿਆਦਾ ਦੂਰ ਜਾਣ ਦੀ ਲੋੜ ਨਹੀਂ, ਤੇਰੇ ਹਿਰਦੇ ਦੇ ਵਿੱਚ ਵੀ ਅਕਾਲ ਪੁਰਖ ਪਰਮਾਤਮਾ ਹੈ। ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੈ ਸੋ ਪਾਵੇ। ਕਹਿੰਦੇ ਜਿਹੜਾ ਉਸ ਪਰਮਾਤਮਾ ਨੂੰ ਖੋਜਦਾ ਹੈ, ਉਹ ਉਸ ਪਰਮਾਤਮਾ ਨੂੰ ਪ੍ਰਾਪਤ ਕਰ ਲੈਂਦਾ ਹੈ, ਉਹ ਉਸ ਅੱਲਾਹ ਪਾਕ ਨੂੰ ਪ੍ਰਾਪਤ ਕਰ ਲੈਂਦਾ ਹੈ। ਕਿਉਂਕਿ ਗੁਰੂ ਨਾਨਕ ਸਾਹਿਬ ਨੇ ਤਾਂ ਉੱਥੇ ਇੱਕ ਉਦਾਹਰਨ ਦਿੱਤੀ ਸੀ, ਹਿੰਦੂ ਅੰਨਾ ਤੁਰਕੂ ਕਾਣਾ। ਕਹਿੰਦੇ ਤੂੰ ਇਹ ਨਾ ਸੋਚ ਕਿ ਅੱਲਾਹ ਪਾਕ ਕਿ ਇਸ ਕਾਬਾ ਦੇ ਵਿੱਚ ਹੀ, ਉਹ ਅੱਲਾਹ ਪਾਕ ਸਾਰੇ ਸੰਸਾਰ ਦੇ ਵਿੱਚ ਹੈ, ਉਹ ਸਾਰੇ ਸੰਸਾਰ ਦੇ ਵਿੱਚ ਅੱਲਾਹ ਪਾਕ ਮੌਜੂਦ ਹੈ। ਸਾਨੂੰ ਉਸ ਅਕਾਲ ਪੁਰਖ ਪਰਮਾਤਮਾ ਨੂੰ, ਉਸ ਅੱਲਾਹ ਪਾਕ ਨੂੰ ਹਰ ਇੱਕ ਸ਼ੈ ਦੇ ਵਿੱਚ ਵੇਖਣਾ ਚਾਹੀਦਾ ਹੈ। ਗੁਰੂ ਨਾਨਕ ਸਾਹਿਬ ਨੇ ਤਾਂ ਸਾਨੂੰ ਇਹ ਸੰਦੇਸ਼ ਦਿੱਤਾ, ਲੇਕਿਨ ਅਸੀਂ ਤਾਂ ਜਿਹੜੇ ਸਿੱਖ ਨੇ ਅੱਜ ਦੇ, ਉਹ ਤਾਂ ਕਦੇ ਕਿਤੇ ਨੱਕ ਰਗੜਦੇ ਫਿਰਦੇ ਆ, ਕਦੇ ਕਿੱਥੇ ਨੱਕ ਰਗੜਦੇ ਫਿਰਦੇ ਆ। ਅਸੀਂ ਗੁਰੂ ਨਾਨਕ ਸਾਹਿਬ ਦਾ ਦੇਣਾ ਕਿੱਥੇ ਦੇ ਸਕਾਂਗੇ? ਅਗਰ ਗੁਰੂ ਨਾਨਕ ਸਾਹਿਬ ਇਸ ਸੰਸਾਰ ਦੇ ਵਿੱਚ ਦੁਬਾਰਾ ਇਹ ਸਰੀਰ ਲੈ ਕੇ ਆ ਜਾਣ, ਜਿੰਨੀ ਨਿਰਾਸ਼ਤਾ ਗੁਰੂ ਨਾਨਕ ਸਾਹਿਬ ਨੂੰ ਹੋਏਗੀ ਆਪਣੇ ਸਿੱਖਾਂ ਨੂੰ ਵੇਖ ਕੇ, ਮੇਰੇ ਹਿਸਾਬ ਦੇ ਨਾਲ ਕਿਸੇ ਨੂੰ ਨਹੀਂ ਹੋਏਗੀ, ਕਿਉਂਕਿ ਅਸੀਂ ਗੁਰੂ ਨਾਨਕ ਸਾਹਿਬ ਦੀ ਉਪਦੇਸ਼ ਨੂੰ ਭੁਲਾ ਦਿੱਤਾ। ਗੁਰੂ ਨਾਨਕ ਸਾਹਿਬ ਨੇ ਸਾਨੂੰ ਬਾਰ-ਬਾਰ ਇਹੋ ਦੱਸਣਾ ਚਾਹਿਆ ਕਿ ਉਹ ਅਕਾਲ ਪੁਰਖ ਪਰਮਾਤਮਾ ਹਰ ਇੱਕ ਸ਼ੈ ਦੇ ਵਿੱਚ ਮੌਜੂਦ ਹੈ। ਜਿਵੇਂ ਭਾਈ ਜੀਵਨ ਜੀਆਂ ਨੇ ਉਹਨਾਂ ਨੂੰ ਉਪਦੇਸ਼ ਕੀਤਾ ਕਿ ਭਾਈ ਜਿੱਧਰ ਅੱਲਾਹ ਪਾਕ ਨਹੀਂ ਹੈ ਉੱਧਰ ਘੁਮਾ ਦੇ, ਤਾਂ ਉਹਨਾਂ ਨੂੰ ਯੂੰ ਪ੍ਰਤੀਤ ਹੋਇਆ, ਇਸ ਤਰ੍ਹਾਂ ਦੇਖਿਆ ਕਿ ਜਿਵੇਂ ਉਹ ਮੱਕਾ ਸੀ ਜਿਹੜਾ, ਉਹ ਕਾਬਾ ਸੀ, ਉਹਨਾਂ ਨੂੰ ਘੁੰਮਦਾ ਦਿਖਾਈ ਦਿੱਤਾ। ਕਿਉਂਕਿ ਜਿਸ ਗੁਰੂ ਨਾਨਕ ਦੇ ਬਚਨਾਂ ਦੇ ਵਿੱਚ ਇੰਨੀ ਤਾਕਤ ਸੀ, ਜਦੋਂ ਉਸ ਗੁਰੂ ਨਾਨਕ ਦੇ ਚਰਨਾਂ ਨੂੰ ਫੜ ਲਿਆ ਜਾਵੇ ਤਾਂ ਉਸ ਦਾ ਕੀ ਕੁਝ ਬਦਲੀ ਨਹੀਂ ਹੋ ਸਕਦਾ। ਉਸ ਦਾ ਸਮਾਂ ਕਿਉਂ ਨਹੀਂ ਬਦਲੀ ਹੋ ਸਕਦਾ, ਉਹ ਚਾਹੇ ਕਿੰਨਾ ਭੈੜਾ ਕਿਉਂ ਨਾ ਹੋਵੇ। ਤੁਰਕੂ ਕਾਣਾ ਕਹਿੰਦੇ ਇੱਥੇ ਮੁਸਲਮਾਨ ਭਰਾਵਾਂ ਨੂੰ ਇਹ ਸਮਝਾਇਆ ਗਿਆ ਹੈ ਕਿ ਉਹ ਅੱਲਾਹ ਪਾਕ ਹਰ ਇੱਕ ਸ਼ੈ ਦੇ ਵਿੱਚ ਮੌਜੂਦ ਹੈ, ਤੇਰੀ ਵੇਖਣ ਵਾਲੀ ਅੱਖ ਨਹੀਂ। ਬੁੱਲਿਆ ਰੱਬ ਤੈਥੋਂ ਵੱਖ ਨਹੀਂ, ਤੇਰੀ ਵੇਖਣ ਵਾਲੀ ਅੱਖ ਨਹੀਂ। ਕਹਿੰਦੇ ਇਹ ਬੁੱਲੇ ਸ਼ਾਹ ਲਿਖਦੇ ਨੇ, ਕਹਿੰਦੇ ਇਹ ਬੁੱਲਿਆ ਬੁੱਲੇ ਨੂੰ ਲੋਕੀ ਮੱਤੀ ਦਿੰਦੇ, ਬੁੱਲਿਆ ਬਹਿ ਜਾ ਵਿੱਚ ਮਸੀਤੀ।
ਵਿੱਚ ਮਸੀਤਾਂ ਦੇ ਕੀ ਕੁਝ ਹੁੰਦਾ ਜੇ ਦਿਲੋਂ ਨਿਵਾਜ ਨਾ ਕੀਤੀ। ਤੇਰਾ ਦਿਲ ਖਿਲਾਵੇ ਮੁੰਡੇ ਕੁੜੀਆਂ, ਤੂੰ ਸਿਜਦੇ ਕਰੇ ਮਸੀਤੀ। ਜਾਵੇ ਬੰਦਿਆ ਦੁਨੀਆਦਾਰਾ, ਤੈਂ ਤਾਂ ਰੱਬ ਦੇ ਨਾਲ ਵੀ ਚਾਰ ਸੌ ਵੀਹ ਕੀਤੀ। ਅਸੀਂ ਤਾਂ ਗੁਰੂ ਨਾਨਕ ਸਾਹਿਬ ਦੇ ਨਾਲ ਵੀ ਚਾਰ ਸੌ ਵੀਹ ਕਰਨ ਲੱਗੇ ਹੋਏ ਆ। ਹੁੰਦੇ ਅਸੀਂ ਗੁਰਦੁਆਰਾ ਸਾਹਿਬ ਦੇ ਵਿੱਚ ਆ ਤੇ ਅਸੀਂ ਮੱਥੇ ਕਿਤੇ ਕਬਰਾਂ ਤੇ ਰਗੜਦੇ ਫਿਰਦੇ। ਅੱਜ ਵੀਰਵਾਰ ਹੈ, ਕੱਲ੍ਹ ਨੂੰ ਮੰਗਲਵਾਰ ਕਿਤੇ ਹੋਰ ਪਾਸੇ ਜਾਣਾ, ਐਤਵਾਰ ਦੇ ਕਿਤੇ ਹੋਰ ਪਾਸੇ ਚੌਂਕੀ ਆ। ਜਾ ਵੇ ਬੰਦਿਆ ਦੁਨੀਆਦਾਰਾ, ਤੈਂ ਤਾਂ ਰੱਬ ਦੇ ਨਾਲ ਵੀ ਚਾਰ ਸੌ ਵੀਹ ਕੀਤੀ। ਬੁੱਲੇ ਸ਼ਾਹ ਲਿਖਦੇ ਨੇ, ਕਹਿੰਦੇ ਇਹ ਦੁਨੀਆ ਦੇ ਬੰਦਿਆਂ, ਤੈਂ ਤਾਂ ਰੱਬ ਨੂੰ ਵੀ ਵੇਚ ਕੇ ਖਾ ਲਿਆ। ਤੂੰ ਤਾਂ ਰੱਬ ਨੂੰ ਵੀ ਘੜੱਬ ਦੱਸਦਾ ਹੈ, ਤੂੰ ਤਾਂ ਰੱਬ ਨੂੰ ਵੀ, ਰੱਬ ਦੇ ਨਾਲ ਵੀ ਚਾਰ ਸੌ ਵੀਹ ਕੀਤੀ, ਤੇਰਾ ਭਲਾ ਕਿੱਥੋਂ ਹੋ ਜਾਏਗਾ?